ਆ ਗਿਆ।
ਲਾਵਾਂ ਕੁਛ ਕਿ ਤੁਸੀਂ ਐਂ ਦੱਸੋ, ਮੈਂ ਆਪਦੀ ਮਰਜ਼ੀ ਦੇ ਲਾਵਾਂ ਕਿ ਤੁਸੀਂ ਆਪਦੀ ਮਰਜ਼ੀ ਦੇ ਲਾਵਾਂ?
ਲਓ ਬਾਈ ਜੀ, ਪੱਠ ਦਾ ਸੌਦਾ ਹੋਣ ਲੱਗਿਆ, ਰਾਜੂ ਸਦੀਕ ਕਰਾ ਰਿਹਾ ਹੈਗਾ।
ਤੇ ਮਾਈ ਨੇ ਲੈਣੀ ਯਾਰ ਇਹਨਾਂ ਨੇ। ਲਾ ਦੇ ਪੰਦਰਾਂ ਇਹ ਦੇ ਯਾਰ। ਅੱਛਾ, ਮੁੱਲ ਮੈਂ ਵੀ ਲਾਉਂਦਾ ਹੈਗਾ ਹੁਣ।
ਪੈਂਤੀ ਕਿਲੋ ਮੰਨ ਲਾ ਵੀਰੇ।
ਯਾਰ
ਦੇਖ ਤੂੰ ਹੱਥ ਮਾਰ ਕੇ ਦੇਖ।
ਕੋਈ ਨਾ, ਤਾਂ ਪੰਜਾਹ ਕਿਲੋ ਕਹੂ, ਤੂੰ ਤੱਕ ਕੇ ਲਾ।
ਯਾਰ ਗੱਲ ਹਾਂ ਜਾਂਦੀ ਆ ਇਹ। ਇੱਕ ਮਿੰਟ, ਤੈਨੂੰ ਵੀ ਨਹੀਂ ਮਾਰਨਾ, ਇਹ ਬਾਈਆਂ ਨੂੰ ਵੀ ਨਹੀਂ ਮਾਰਨਾ ਹੈਗਾ ਯਾਰ।
ਲਓ ਜੀ, ਪੰਦਰਾਂ ਹਜ਼ਾਰ ਰੁਪਏ ਲਾਤਾ ਚਾਚੇ ਸਦੀਕ ਨੇ।
ਆਪਣੀ ਵੀਰੇ ਚੈੱਕ ਕਰ ਲਓ, ਆ ਖੜੀ ਆ, ਫੰਡ ਹੋਈ ਮੇਰੀ ਆ।
ਫੰਡਰੀ ਆ, ਫੰਡਰੀ ਲੈਣੀ ਆ ਉਹਨਾਂ ਨੇ।
ਤੂੰ ਪਹਿਲਾਂ ਮੈਂ ਵੀਡੀਓ 'ਚ ਇਹੀ ਗੱਲ ਕਹਿਣਾ, ਹੋਰ ਤੁਹਾਡੇ ਸਾਹਮਣੇ ਆ, ਫੰਡਰ ਹੋ ਮੇਰੀ ਆ। ਕਿਉਂ ਜੀ?
ਕਿਵੇਂ?
ਇਹ ਫੰਡਰ ਚ
ਤਾਂ ਵੀ ਪੈਸੇ ਲਿਓ ਮੈਂ।
ਉਹ ਤਾਂ ਦੱਥੇ ਰਹੀ ਆ ਫੰਡਰਾ ਜਰਨੇ ਆ।
ਉਹ ਗਾਮੀ ਉਰੇ ਆ, ਹੁਣ ਇੱਧਰ ਮੁੜ ਕੇ ਆਓ ਮੇਰੇ ਲਵੇ ਕਿ ਹੁਣ।
ਹਾਂ, ਇਹ ਵੀਰੇ ਉਹ ਨਹੀਂ ਹੈ, ਇਹ
ਲਓ ਜੀ, ਆ ਪੱਠ ਆ ਬਾਈ।
ਹਾਂ,
ਕੱਲੀ ਰੱਖੀ ਹੋਈ ਆ ਮਾਲ 'ਚ।
ਤੇਰਾ ਕੋਈ ਲੈਣਾ।
ਗਾਹਾਂ ਹੋ ਗੁੰਜਾਇਸ਼ ਪੈਂਦੀ ਹੈ। ਪੰਦਰਾਂ ਜ਼ਿਆਦਾ ਨਹੀਂ ਹੈਗਾ,
ਏੜ ਗੇੜ ਨਹੀਂ ਨਹੀਂ ਆਪਾਂ ਨੇ ਏੜ ਗੇੜ ਚ ਲੈਣੀ।
ਤੂੰ ਲੈ ਓਏ, ਲੈ ਲਾ
ਜ਼ਿਆਦਾ ਨਹੀਂ ਹੈਗਾ ਪੰਦਰਾਂ ਦਾ।
ਮੇਰੀ ਤਾਂ ਗੱਲ ਸੁਣ ਲੈ, ਲੈ ਕੇ ਗਿਆ ਸੀ
ਆ ਆ ਦਿਖਾ ਖੜਾ।
ਲੈ ਲੈ ਹਾਂ, ਲੈ ਲੂਗਾ, ਲੈ ਲੂਗਾ, ਲੈ ਲੂਗਾ, ਲੈ ਲੂਗਾ ਇਹਦਾ।
ਲੈਣੀ ਆ ਓਏ? ਤੈਨੂੰ ਤੈਨੂੰ ਦਵਾਵਾਂ? ਉਹ ਦਵਾਵਾਂ?
ਓਏ ਲੈ ਲੂ ਇਹਦਾ ਕੀ ਸਾਲੀ ਆ ਭੈਣ ਚੋ ਧੱਕਾ ਵੱਜ ਗਿਆ
ਉਹ ਇਹ ਕਿੱਥੇ ਛੱਡਦਾ, ਇਹ ਤਾਂ ਇਹੀ ਨੇ ਥੋੜੀ ਛੱਡੂ।
ਲਾਵਾਂ ਹੋਰ?
ਜਿਹਨੂੰ ਪਤਾ ਉਹਨੂੰ ਪਤਾ।
ਉਹ ਦੀ ਨੂੰ ਭੈਣ
ਹਾਂ,
ਹੈਂ, ਲਾਵਾਂ? ਖੜ ਜਾਏਗਾ?
ਚੋ ਧੱਕੇ ਦੇ ਧੱਕਾ ਸੀ।
ਉਹ ਖੜ ਜਾਏਗਾ।
ਉਹਦਾ ਬੜਾ ਉਹ ਬੱਕਰੀ ਮੈਂ ਦਿੰਦਾ ਨਹੀਂ ਇਹਨੂੰ।
ਕਹਿੰਦਾ ਮੈਂ ਸੌਦਾ ਹੋਣ ਦੇ। ਨਹੀਂ ਨਹੀਂ, ਨਹੀਂ ਲੈਂਦਾ ਹੈਗਾ ਇਹ ਕਿਹੜੇ ਸਾਡੇ ਬਾਸ ਤੋਂ ਬਾਹਰ ਆ।
ਇਹਦਾ ਨਹੀਂ, ਇਹਦਾ ਮੈਂ ਉਹਨੂੰ- ਮੈਂ ਜ਼ਿੰਮੇਦਾਰ ਆ ਯਾਰ। ਉਹ ਖੜ ਜਾ, ਖੜ ਜਾ, ਮੈਂ ਇਹਨਾਂ ਜ਼ਿੰਮੇਦਾਰ ਮੈਂ ਆ ਯਾਰ।
ਉਹ ਤਾਂ ਕਹਿੰਦੇ ਬੱਸ ਤੋਂ ਬਾਹਰ ਆ।
ਤੈਨੂੰ ਬੰਦੇ ਬੋਲਣਗੇ, ਤੈਨੂੰ ਲੱਗ ਦੇਵਾਂ।
ਲੈ ਦੇ ਆਉਂਦਾ ਨਹੀਂ ਕਰਦਾ ਕਿਹੜਾ ਕੰਮ ਤੂੰ ਬੜਾ ਮਦਰਾਸ ਵਿੱਚ।
ਚੱਲ ਕੋਈ ਨੀ। ਕਰਨ ਨੂੰ ਕੀ ਯਾਰ, ਐਂ ਕੀ?
ਉਹਨੇ ਕੀ ਲਾਇਆ?
ਪੰਦਰਾਂ ਦਾ ਪਾ
ਆਪ
ਫਿਰ ਤੂੰ ਬ- ਗਾਹਾਂ ਤੂੰ ਵੱਧ ਕੇ ਲੈ ਲੈ ਬਾਈ।
ਪੰਦਰਾਂ ਕੀ ਦੇ ਦੇ।
ਤੂੰ ਲਿਆ ਯਾਰ, ਕਿਹੜੀ ਤੂੰ ਲੈਣੀ ਆ ਯਾਰ?
ਮੈਨੂੰ ਸਮਝ ਨਹੀਂ ਆ ਰਹੀ।
ਇਹ ਕਿ ਤੂੰ ਉਹਦਾ ਰੰਗ ਲਾ ਯਾਰ।
ਹੂੰ।
ਹਾਂ, ਹੁਣ ਬੋਲ ਕਿਵੇਂ ਕਰਨਾ ਇਹਦਾ?
ਬਸ ਕਿਵੇਂ ਕੀ ਕਰਨਾ?
ਬਸ।
ਲਓ ਜੀ ਬਾਈ ਜੀ, ਇੱਕ ਸੌਦਾ ਹੋਰ ਹੋਣ ਲੱਗਿਆ ਪੱਠ ਦਾ। ਦੇਖਦੇ ਹਾਂ ਚਾਚਾ ਕਿੰਨੇ ਦਾ ਕਰਾਉਂਦਾ ਗਾ।
ਕੋਈ ਸ਼ੱਕ ਫਿਰ ਹੁਣ ਵਿੱਚ ਨਰਮ ਨਰਮ ਵੀ ਆ ਲਾਲ, ਉਹ ਵੀ ਦੇਖ।
ਆਹੋ, ਠੀਕ ਆ, ਠੀਕ ਆ, ਹਾਂ ਹਾਂ ਬਈ, ਮਾੜਾ ਜਿਹਾ ਬਦਲਣਾ ਪਊ ਯਾਰ।
ਉਹ ਤਾਂ ਵਧੇ ਵਧੂ ਹੈ, ਹੋਰ ਹੁਣ ਘਟੂਗਾ?
ਬਦਲਣੇ ਪੈਣਗੇ।
ਬਦਲਣਾ ਕਿਉਂ ਕਿੰਨੇ ਦਾ ਹੋ ਕਰਾਇਆ ਸਾਰਾ ਕੁਛ?
ਇੱਕ ਛੋਟੀ ਵੀ ਆ।
ਗੱਪ ਹੋਇਆ ਪਹਿਲਾਂ ਮੇਰੀ, ਤੁਸੀਂ ਕਿਹੜਾ ਮੇਰੇ ਦੋਸ਼ੀ ਨਹੀਂ ਹੈਗੇ, ਤੁਸੀਂ ਮੇਰੇ ਇਹ ਵੀ ਦੋਸ਼ੀ ਨਹੀਂ ਜਾਂਦੀ ਇਹਨਾਂ ਵਿੱਚੋਂ ਇੱਕ ਨਿੱਕੀ ਹੈਗੀ।
ਕੋਈ ਬੰਦਾ ਯਾਰ ਨਫੇ ਵਾਸਤੇ ਦੇ ਵਿੱਚੋਂ ਨਿੱਕੀ ਵੀ ਆ ਲਾਲ, ਉਹ ਵੀ ਦੇਖ,
ਹੈਂ?
ਕੀ ਕਰਾ ਦਾਂਗੇ?
ਆ ਵੀ ਵਿੱਚੇ ਲਿਆਂਦੀ ਆ ਸਾਰੀ।
ਪਰਚੀ ਦਾ ਫਿਰ ਕੀ, ਪਰਚੀ ਦਾ ਕੀ ਹੋਊ?
ਦੱਸੋ ਕੀ ਮੰਗ, ਕੀ ਕਹਿ ਰਿਹਾ ਫਿਰ?
ਇਹਦਾ ਬਾਰਾਂ ਹਜ਼ਾਰ ਰੁਪਇਆ ਵੀਰੇ ਕੱਲੀ ਦਾ ਤਾਂ। ਤੁਸੀਂ ਲਾਓ ਪੰਜ, ਤੁਸੀਂ ਲਾਓ ਦਸ, ਤੁਸੀਂ ਲਾਓ ਦੋ ਹਜ਼ਾਰ, ਕੋਈ ਗੁੱਸਾ ਨਹੀਂ,
ਲੈ ਲਈ ਹੁਣ ਪੈਸੇ।
ਠੀਕ ਆ ਨਾ?
ਤੁਸੀਂ ਤਾਂ ਨੀ ਕਿਤੇ ਮਸਾਈ ਜੀ ਮੋੜ ਦੇ ਮੇਰੀ।
ਸੱਤ ਹਜ਼ਾਰ ਰੁਪਏ ਦੇਵਾਂਗੇ।
ਛੱਪੇ ਜੋ ਚੱਲੀ ਐ ਇਹ।
ਬੱਕਰੀ ਦਾ ਉੱਥੋਂ ਚੱਲੀ ਆ ਵੀਰੇ, ਉਹ ਛੋਟੀ ਬੜੀ ਪੈ ਕੇ
ਲਿਖਾਈ ਉੱਥੋਂ ਪੱਲੋ ਆ।
ਹਜੇ ਉਦੋਂ ਕਿ ਬਲੌਗ ਕੋਈ ਕਰੀ ਮੇਰੀ ਪਈ ਐ, ਇੱਧਰ ਪਈ ਐ।
ਹਾਂ, ਉਹ ਵੀ ਅਸੀਂ ਫੜ ਲਿਆ, ਹੋਰ ਨੂੰ ਦਿੰਦਾ ਵੀ ਨਹੀਂ ਹੋਏ ਰੇਟ।
ਹਾਂ,
ਫਿਰ ਉਹਦਾ ਮਾਲ ਲੈਂਦੇ ਰਹਿਣੇ ਆ ਜੀ।
ਇਹ ਵੀ ਦੇਖ ਲਾ। ਬੋਲ ਬੋਲ ਬੋਲ।
ਰੱਖਣਾ ਆਪਾਂ ਗੁੱਸੇ ਨਹੀਂ ਕਰਨੇ ਆਪਾਂ।
ਹਾਂ,
ਤੈਨੂੰ ਮਾਰਦਾ ਨੀ ਹੈਗਾ ਮੈਂ, ਅੱਠ ਦੀ ਪਾਤੀ ਇਹ।
ਨਹੀਂ, ਫਿਰ ਉਹਦਾ ਕੀ ਪਤਾ ਹੋਇਆ।
ਦੋ ਸੌ ਲਿਖਾਈ ਦਾ ਹੋ ਗਿਆ, ਠੀਕ ਆ, ਦੋ ਸੌ ਲਿਖਾਈ ਦਾ ਹੋ ਗਿਆ, ਸੌ ਦੋ ਸੌ ਤੂੰ ਵੀ ਲਵੇਂਗਾ, ਫਿਰ ਕੀ ਹੋ ਗਿਆ?
ਦੁੱਧ ਵਾਲੀ ਹੋਈ ਆ ਦੁੱਧ ਨੀਚੇ ਮਾਰ ਧਾਰ ਤਾਂ ਮਾਰ।
ਉਹਦਾ ਲੈਣੀ ਲੈਣਾ ਯਾਰ, ਮੈਂ ਤਾਂ ਹੋ
ਉਹ ਫੰਡਰਾ ਵੀਰੇ ਯਾਰਾ ਧਾਰਾ ਦਿੰਦੀ ਹੋਊਗੀ,
ਉਹ ਫੰਡਰ ਯਾਰ ਯਾਰ ਲੈ
ਧਾਰਾ ਦਾ ਕੁਛ ਦਿੰਦਾ ਹੀ ਹੁੰਦਾ ਜਿਹੜਾ ਫੰਡਰਾ।
ਆ ਲਾਲ ਜੀ ਲੈ ਜਾ ਫਿਰ।
ਆ ਲੈ ਜਾ ਜਮੀ ਹੋ ਕੇ ਚੱਕ ਦੇ ਆ ਵੀ ਫੰਡਰੇ ਆ।
ਇਹਦਾ ਨੀ ਲੱਗੀ,
ਤੁਸੀਂ ਪਹਿਲਾਂ ਦੱਸੋ ਕਰਨਾ ਕੀ ਹੈ ਵੀਰੇ?
ਇਹਦਾ ਕੀ ਮੰਗਦਾ ਦੱਸੋ?
ਇਹ ਸੁੱਕ ਲਾਉਣੀ ਯਾਰ।
ਉੱਪਰ ਵਾਲੀਆਂ ਪੱਟ ਲੈ ਜਾ ਭਾਈ, ਬੱਕਰੀ ਲੈ ਸਾਡੇ ਕਨੇ।
ਇੱਕ ਮੈਂ ਦੱਸਾਂ ਤੁਹਾਨੂੰ, ਫਿਰ ਤੁਸੀਂ ਸੁੱਖ ਵਾਲੀ ਤੁਸੀਂ ਲੈਂਦੇ ਨਹੀਂ, ਸੁੱਖ ਵਾਲੀ ਲੈ ਲਓ ਫਿਰ, ਨਹੀਂ ਲੈਣੀ ਫਿਰ ਉਹ ਲਾਲ ਲਓ।
ਐਡੀ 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 ਬੜੀ ਲੈਣੀ।
ਜੇ ਸੂਈ ਆ ਨਾਲੇ
ਲਾਲ ਲੈ ਲਓ ਫੈੜ ਪੱਠਾ ਯਾਰ, ਲਾਲ ਲੈ ਜਾਓ।
ਲਾਲ ਦਾ ਦੱਸੋ।
ਨਾ ਆ ਆ ਲੈ ਆ ਲੈ ਜਾਓ ਬਾਈ, ਬਹਿ ਨਾ ਫਿਰ।
ਆ ਲੈ ਆ, ਨਾ ਕੋਈ ਸ਼ੋਭਣ ਦਾ ਨਾ ਕੋਈ ਉਹਦਾ, ਨਾਲੇ ਫੈੜ ਪੱਠ।
ਲਾਲ ਦਾ
ਇਹ ਤਾਂ ਪਿਓਰ ਫੰਡਰਾ, ਜ਼ਿੰਮੇਵਾਰੀ ਹੈ ਯਾਰ, ਕਮਾਲ ਦੀ ਗੱਲ ਆ।
ਆ ਲੈ ਜਾਓ।
ਆ ਜੇ ਤੁਸੀਂ ਦੇਖਣਾ, ਮੈਂ ਇਹਦਾ ਤੁਹਾਨੂੰ ਆ ਤਿੰਨ ਦੇ ਭਾਣੇ ਤੋਂ ਦੀ ਦੇਖ।
ਇਹਨਾਂ ਦਾ ਵੀਰੇ ਸੂਆ ਦਿੱਤਾ ਦਸ ਹਜ਼ਾਰ ਰੁਪਇਆ।
ਯਾ ਭੂਮੀ ਆ ਕੋ ਕੋਈ ਨਾ ਕਰ ਯਾਰ।
ਉਹ ਯਾਰ ਮੈਂ ਕੀ ਕਰਾਂ, ਤੂੰ ਦੱਸ,
ਓ ਯਾਰ ਹੁਣ ਤੂੰ ਤਾਂ ਮਿੱਠੂ, ਤੂੰ ਵੀ ਬੌਲਾ, ਹੁਣ ਤੇਰੇ ਸਾਹਮਣੇ ਲੈਤੀ ਆ, ਤੂੰ ਦੱਸ ਕੀ ਦਿੰਦਾ।
ਤੂੰ ਦੱਸ। ਹਾਂ, ਤੈਨੂੰ ਤਾਂ ਜਮਾ ਪਤਾ
ਉਹ ਲੈ ਲਿਓ ਹੁਣ, ਇਹ ਆਪਾਂ ਲੈ ਲਈਏ।
ਸਾਈ ਆ ਸੀ ਮੇਰੇ ਕੋਲ, ਲੈ ਫੜਾ ਤੂੰ।
ਆ ਫੜਾ ਸਾਈ
ਆ ਲੈ ਲਾ।
ਰਾਇ ਕਰਕੇ ਪੁੱਛ ਕੇ ਲਈ ਕਿਤੇ ਫਿਰ ਟੋਬੇ ਚ ਵਾਰੀ ਵੀ ਫਿਰ ਵਿਚਾਲੇ ਖਰਾਬ ਹੋ ਜਾਂਦਾ ਕੰਮ।
ਜ਼ਰੂਰੀ ਆ ਯਾਰ ਮਾੜਾ ਯਾਰ। ਆ ਫਿਰ ਮੈਂ ਕੱਚਾ ਪੱਕਾ ਜਿਹਾ ਹੋ ਜਾਂਦਾ ਯਾਰ।
ਉਹ ਕਹਿੰਦਾ
ਉਹ ਯਾਰ ਜਲ ਕਿਰੀ ਪਕਾਈ ਕਰੀ ਜਾਵਾਂ ਯਾਰ, ਇਹ ਫਿਰ ਫਿਰ ਮੌਕਾ ਖੁੰਝੂ ਯਾਰ।
ਲਿਖਾਈ ਵੀ ਆ।
ਚੱਲ ਰਹਿਣ ਦੇ ਵੀਰੇ, ਫਿਰ ਫਿਰ ਤੂੰ ਨੀ ਲੈ ਸਕਦਾ ਹੈਗਾ।
ਉਹ ਰਹਿਣ ਦੇ, ਛੱਡੋ ਪਰੇ, ਉਹ ਤੇਰੇ ਇੱਥੇ ਪਾਣੀ ਲਾਉਂਦਾ ਜਿਹਦੇ ਖਾਤਰ ਲੈਤੀ ਆ ਬੰਦੇ ਉਹ ਮੇਰੇ ਲੈ।
ਆ ਹੋਰ ਦੇਖ, ਪੰਦਰਾਂ ਤਿੰਨ ਘੰਟੇ ਹੋ ਗਏ ਤੈਨੂੰ ਇੱਕ ਪੱਟ ਲੈਂਦੇ ਨੇ।
ਕੋਈ ਨੀ, ਕੋਈ ਨੀ, ਹੋਰ ਦੇਖ ਲਓ।
ਨਹੀਂ ਨਹੀਂ,
ਓਏ ਅੜਦੇ ਨਹੀਂ ਤੁਸੀਂ ਤਾਂ ਯਾਰ। ਇੱਕ ਮਿੰਟ, ਉਹ ਦੋ ਸੌ ਤੋਂ ਤਾਂ ਸਾਡੀ ਲਿਖਾਈ ਪੈ ਗਈ, ਲਿਖਾਈ ਅਸੀਂ ਕਰਾਉਣੀ ਆ ਪਹਿਲਾਂ ਹੀ।
ਲੈ ਲੋ ਯਾਰ ਪੱਠ। ਕਾਲਿਆ ਬੋਣੀ ਕਰਾ ਦੇ ਯਾਰ। ਕਾਲਿਆ
ਤੂੰ ਸੌ ਰੁਪਏ ਲੈ ਲਈ ਫਿਰ,
ਬਹੱਤਰ ਸੌ ਦੀ
ਬੋਣੀ ਕਰਾ ਦੇ।
ਹਾਂ,
ਪੈ ਗਈ, ਇੱਕ ਮਿੰਟ, ਬਹੱਤਰ ਸੌ ਦੀ ਪੈ ਗਈ।
ਦਵਾ ਦੇ ਅੱਠ ਸੌ ਦੋ ਲੈ ਲਈ।
ਦੋ ਸੌ ਦੇ ਦੀ ਮੈਨੂੰ ਯਾਰ,
ਆਪਣੀ
ਸੌ ਲੈ ਲਈ।
ਦੁਬਾਰਾ ਫੇਰ ਦੇਵਾਂਗੇ,
ਮਾ ਮਾਈ ਦੀ
ਲਿਖਾ ਬੋਲੂ ਨਾ।
ਸੌ ਤੇਰੇ ਤੋਂ
ਸੌ ਨਾਲ ਕੀ ਹੋ ਯਾਰ?
ਮਾਈ ਦੀ ਸੁੱਖਾ।
ਨਾ ਮੈਂ
ਇੱਕ ਹੱਥ
ਅੱਲਾ ਕਰਿਆ ਕਾ ਯਾਰ।
ਗਾਣੀ
ਪਰ ਇੱਕ ਮਿੰਟ ਬਾਅਦ ਮੈਂ ਮੇਰੇ ਬਾਬੇ ਘਰੇ ਹੋਈ ਦੀ, ਹੁਣ ਮੈਨੂੰ ਘੱਟ ਦੇਣਗੇ।
ਹਜ਼ਾਰ ਰੁਪਏ ਹੋ ਗਿਆ।
ਆ ਫੜ ਯਾਰ ਕੋਈ।
ਉਹ ਸਭ ਮੈਂ ਕਹਿੰਦਾ ਉਹਨੂੰ, ਮੈਂ ਕਹਿੰਦਾ ਮੈਂ ਕੋਈ ਨਾ ਕੱਟ ਕਰ ਲੂਗਾ ਕੋਈ ਨਾ ਵਿਚਾਰਾ ਯਾਰ, ਇਹ
ਆ ਫੜੋ ਫੜੋ, ਆ ਤੇ ਇੱਕ ਜੀ ਨਾਲੇ ਲਾਓ ਫੋਟੋ ਕਰਾ
ਹਾਂ,
ਵੀ ਬੰਦੇ ਠੀਕ
ਕੇ।
ਚੱਲ ਇਹਨੂੰ ਲੈ ਦੂੰਗਾ, ਕੋਈ ਹੋਰ ਤੋਂ ਲੈ ਦੂੰਗਾ। ਆ ਫੜ, ਅੱਠ ਦੀ ਹੋ ਗਈ ਯਾਰ।
ਉਹ ਫਿਰ ਮੈਂ ਵਿੱਚੋਂ ਕੀ ਹੋ ਗਿਆ?
ਜਾਂ ਕੋਈ ਰੱਖ ਲੈ ਯਾਰ। ਆ ਫੜਾ ਪੈ ਯਾਰ,
ਦੇ ਦੇ ਕਾਲੇ ਯਾਰ, ਦੇ ਦੇ ਇੱਕ ਸੌਦਾ, ਕੋਈ ਨਹੀਂ।
ਚੱਲ ਆਇਆ ਯਾਰ, ਪੌਣੀ ਦਾ ਕੰਮ, ਪੌਣੀ ਵਾਲਾ ਹੀ ਕੰਮ ਆ, ਕੋਈ ਲੰਬਾ ਚੌੜਾ ਕੰਮ ਨਹੀਂ।
ਆ ਫੜਾ। ਚੱਲ ਕੋਈ ਨੀ, ਕੋਈ ਨੀ, ਉਹੀ ਮੈਂ ਸੱਤੂ ਜੋ ਬੱਚ ਉਹ ਪਿੱਛੇ ਹੋਈ ਯਾਰ।
ਕੀ ਪੰਜ ਸੌ ਆ? ਆ ਤੇ ਲੈ ਬੁੱਕੇ ਫੋਨ ਵਾਲਾ ਨਹੀਂ ਕੰਮ ਹੈਗਾ ਵੀਰੇ, ਨਾ ਇਹ ਨਹੀਂ ਚੱਲਦਾ ਸਾਡੇ ਲਵੇ।
ਇਹਦੇ ਕੁਛ ਨਹੀਂ ਹੈ, ਸੱਤ ਹਜ਼ਾਰ ਤਿੰਨ ਸੌ ਦਾ। ਨਾ ਨਾ ਵੀਰੇ, ਫੋਨ ਫਾਨ ਨਹੀਂ ਹੈਗਾ।
ਅਸੀਂ ਲਵਾਂਗੇ ਕੈਸ਼।
ਕੜਾ ਲੈਨੇ ਫਿਰ।
ਆ ਕਢਾ ਲਿਓ ਵੀਰੇ, ਉਹ ਲੈ ਜਾਓ,
ਖੜਾ ਲੋ ਹੁਣ
ਆਹ ਫੜ ਲਈ, ਸਾਈ ਤਾਂ ਫੜ ਲੈ, ਫੜ ਲੈ।
ਤੁਹਾਡੀ ਆ, ਤੁਹਾਡੀ ਆ, ਆ ਤੁਹਾਡੀ ਆ ਬਸ।
ਆ ਲੈ ਸਹੀ ਫੜ ਕੇ ਰੱਖ ਦੇ ਇਹਨਾਂ ਦੀ।
ਕਿੰਨੇ ਦੀ ਹੋ ਗਈ ਚਾਚਾ? ਆ ਲਾਲ ਜੀ ਦਾ ਹੋਇਆ।
ਅੱਠ ਹਜ਼ਾਰ ਦੀ।
ਅੱਠ ਹਜ਼ਾਰ ਦੀ ਹੋ ਗਈ ਬਾਈ। ਦਿਖਾਉਣਾ ਤੁਹਾਨੂੰ ਪੱਠ ਆਪਾਂ।
ਅੱਠ ਹਜ਼ਾਰ ਦੀ ਹੋ ਗਈ ਬਸ।
ਆਹ ਪੱਠ ਦਾ ਸੌਦਾ ਹੋਇਆ ਬਈ, ਆਹ ਲਾਲ ਦਾ ਅੱਠ ਹਜ਼ਾਰ।
ਇਹ ਸਾਡਾ ਬੰਦਾ ਦੂਰੋਂ ਆਇਆ ਸੀ ਤਾਂ ਲੈਤੀ ਆ ਵੀ ਨਹੀਂ ਪਸ਼ੂ ਮੰਡੀ ਚ ਗਏ ਤੇ।
ਹਾਂ, ਉਹੀ ਤਾਂ ਗੱਲ ਆ।
ਅੱਠ ਹਜ਼ਾਰ ਦੇ ਵਿੱਚ ਹੋ ਗਿਆ।
ਹਾਂ, ਹਜੇ ਵੀ ਤੇਰੇ ਤੋਂ ਤੇਰੇ ਦਸ ਪਾ ਕੇ ਮੈਂ ਪੈਸੇ ਲਵਾਏ ਨੇ ਉੱਥੇ, ਹਜੇ ਵੀ ਮੈਂ ਖੜਾ ਹੈਗਾ। ਹਾਂ, ਸਤਾਈ ਹਜ਼ਾਰ ਤੇ ਕੋਈ ਆਪਾਂ ਹਜੇ ਵੀ ਨੀ ਮੁੱਕਰਦੇ ਹੈਗੇ।
ਨਾ ਨਾ, ਇਹ ਦੇ ਰਿਸ਼ਤਾ
ਤੂੰ ਨਾ ਜਮਾ ਨਾ ਦੇ ਜਾਂਦੀ ਸਤਾਈ ਲਾ ਕੇ ਲਾ ਕੇ ਨਾ, ਮੈਂ ਤਾਂ ਸਤਾਈ ਲਵਾਇਆ ਹੈ,
ਆ ਲਾ ਗਏ।
ਆ ਰਹੇ ਕੋਈ
ਉੱਥੇ ਹੋ ਖੜਾ ਹੈਗਾ।
ਆਈ ਲਾਇਆ ਨਾ ਕਿਆ ਖੜਾ ਹੋਵੇ ਪਰ ਦੇ ਆਪਾਂ ਕਿਹੜਾ ਦੇਣੀ ਆ।
ਨਹੀਂ ਦੱਸਦਾ ਦੋ ਮਿੰਟ।
ਲੈ ਤਾਂ ਯਾਰ ਅੜੀ ਕਰ ਤੂੰ ਯਾਰ।
ਕੀ ਕਹਿੰਦਾ
ਮੈਂ ਕਿਹਾ ਮੈਂ ਸਤਾਈ ਲਵਾ ਦੀ, ਸਤਾਈ ਹੁਣ ਦਾ ਲੈ ਚੱਕ ਯਾਰ। ਇਹ ਮੰਨਦਾ ਨੀ ਹੁਣ ਯਾਰ, ਕਰੀ ਕੀ ਹੈ।
ਲਾਣੇਦਾਰ? ਇੱਕ ਤੈਨੂੰ ਤੂੰ ਐਂ ਦੱਸ ਵੀ ਇੰਨੇ ਦੀ ਦੇਣੀ ਆ, ਸਾਰੀਆਂ ਗੱਲਾਂ ਛੱਡ ਕੇ ਦੱਸ।
ਮੈਂ ਪੈਂਤੀ ਨਹੀਂ
ਪੈਂਤੀ ਆ ਤਾਂ ਚਾਹੇ ਤੂੰ ਚਾਲੀ ਦੀ ਕਹਿ ਦੇ।
ਚਾਹੀਦਾ, ਮੈਂ ਕਹਿੰਦਾ ਹੀ ਚਾਹੀਦਾ। ਪੰਜ ਘੱਟ ਗਿਆ, ਪੰਜ ਘੱਟ ਗਿਆ।
ਤੇਰੇ ਪੈਂਤੀ ਦੇ ਹਿਸਾਬ ਨਾਲ ਤਾਂ ਜੇ ਤਾਂ ਤੇਰਾ ਮਨ ਹੀ ਨਹੀਂ, ਉਹ ਤਾਂ ਇੱਕ ਅਲੱਗ ਗੱਲ ਆ।
ਜਿਹੜਾ ਬੱਕਰੀ ਘਰੇ ਰੱਖਣੀ ਆ ਫਿਰ ਤੂੰ ਉਹ ਦੇਖ ਯਾਰ ਕੋਈ
ਮੈਂ ਮੰਨਦਾ ਨਹੀਂ। ਨਹੀਂ ਨਹੀਂ, ਰੱਖਣ ਵਾਲੀ ਗੱਲ ਨਹੀਂ। ਦੇ ਜੇ ਮੁੱਲ ਲੱਗੂਗਾ ਦੇ ਦਾਂਗੇ, ਨਹੀਂ ਲੱਗੂ ਨਾ ਸਹੀ। ਠੀਕ ਹੈ ਤੇ
ਬਣਾਇਆ ਗੇਰ ਫਸਿਆ ਯਾਰ।
ਇਹ ਫਾਇਦੇ ਕੱਢਣਾ ਗੇਰ ਨੂੰ। ਹਾਂ,
ਗੇਰ ਕਿਵੇਂ ਕੱਢੇ ਜੀ ਉਹ ਗਾਂ?
ਉਰਾਂ ਨੂੰ ਹੋ ਬਾਪੂ, ਉਰਾਂ ਨੂੰ ਹੋ ਬਾਈ, ਮਾੜੀ ਜੀ ਤੇਰੀ ਵੀਡੀਓ ਵੀ ਬਣੇ, ਜਾਂਦੇ ਹੀ ਬਾਹਰ ਦੇ ਮੇਲੇ ਘਰ ਦੇ ਵੀ
ਉਹ ਕਿਦੋਂ ਉਹ ਕਿਦੋਂ ਬਾਗਾ ਬਾਣੀਆਂ, ਉਹ ਕਿਦੋਂ ਵਗ ਗਿਆ
ਆਹੋ।
ਦੇਖਣ ਵੀ ਬੁੜਾ ਸਾਡਾ ਮੰਡੀ ਤੇ ਫਿਰਦਾ।
ਓਏ? ਉਹ ਕਿੱਧਰ ਵਗ ਗਿਆ ਓਏ?
ਕਿਹੜਾ ਪਿੰਡ ਆ?
ਆ ਦੀ।
ਹਾਂਜੀ ਹਾਂਜੀ।
ਬਾਈ ਦੇਖ, ਤੱਕ ਤੂੰ ਲੱਗਾ ਸਤਾਈ ਹਜ਼ਾਰ ਰੁਪਇਆ।
ਨਾ ਜੀ, ਲਾ ਗਿਆ ਜੀ।
ਉੱਥੇ ਵੀ ਮੈਂ ਕਹਿੰਦਾ ਬੁੜੇ ਨੂੰ, ਬੁੜਾ ਨਹੀਂ ਮੰਨਦਾ ਹੈਗਾ।
ਹਾਂ। ਨਾ।
ਹੁਣ ਦੱਸ ਦੇ ਲੱਤਾਂ ਮਾਰੀਆਂ ਬਾਹਰ ਜਾਂਦੇ ਨਾ ਹੋਰ
ਕਰਦੇ।
ਹੈ। ਲੈ ਫੜ, ਉਹਦੇ ਕਰ ਹੱਥਾਂ ਖੋਲ ਲੈ।
ਜੇ ਬਹੁਤ ਚੱਲਦਾ ਫਿਰ ਤੂੰ ਦੇਖ ਲੈ ਬਹੁਤ।
ਹੱਥ ਖੁਸ਼ ਹੋ ਕੇ ਜਥੇਦਾਰ ਬੰਦਾ ਗਰੀਬ ਆਏ ਜਮੀ।
ਖੁਸ਼ ਹੋ ਕੇ ਬੱਕਰੀ ਦੇ, ਗਰੀਬ ਬੰਦਾ ਵਿਚਾਰਾ।
ਲਾਣੇਦਾਰਾ ਸੁਣ ਲਾ, ਇਹਨੇ ਦੁੱਧ ਪੀਣ ਨੂੰ ਲੈਣੀ ਆ, ਮੈਂ ਬੱਕਰੀ ਦੀ ਝਾਕ
ਮੇਰਾ ਮੇਰੇ ਅਸੀਂ ਤਾਂ
ਸਾਢੇ ਇੱਕ ਮਿੰਟ, ਸਾਢੇ ਸਤਾਈ ਦੀ ਬੱਕਰੀ ਨੂੰ ਦੇ।
ਕਰਦਾ ਸੀ ਹੈ।
ਨਹੀਂ ਨਾ,
ਚੱਲ ਫਿਰ ਰਹਿਣ
ਉਹ ਗੱਪ ਹੁਣ ਲੈ, ਉਹ ਗੱਪ ਹੁਣ ਲੈ।
ਨਹੀਂ ਭਾਈ, ਰਹਿ ਮੈਂ ਨਹੀਂ ਨਹੀਂ ਮਾਂ
ਉਹ ਬਾਪੂ ਖੜਤਾ ਯਾਰ, ਕੋਈ ਗੱਲ ਨੀ, ਤੈਨੂੰ ਕੁੱਟਦੇ ਅਸੀਂ।
ਨਾ ਕੁੱਟਦੇ ਕਾਹਦੇ ਹੋ, ਕੁੱਟਣਾ ਕਾਹਦੇ ਯਾਰ?
ਕਹੂ।
ਲੈ ਤੇਰੀ ਬੱਕਰੀ ਵੇਚਤੀ, ਹੁਣ ਟਾਈਮ ਬੋਚ ਨਹੀਂ ਹੁਣ। ਆ ਫੜ, ਹੱਥ ਖੋਲ ਲੈ। ਆ ਮੇਰਾ ਪੰਜ ਸੌ ਬੱਚਾ ਹੈਗਾ ਨਾਲੇ ਮੇਰਾ।
ਕੀਆ ਪੰਜ ਸੌ
ਹਾਂ, ਦਲਾਲਗੀ ਦਾ ਮੈਂ ਮੱਥਾ ਹੀ ਨਹੀਂ ਤੱਕਦਾ ਮਾਰਦਾ।
ਉਹ ਉਹ ਤੇ ਲਈ ਜਿਹੜਾ ਲੈਂਦਾ ਬੱਕਰੀ।
ਕਹੇ
ਉਹ ਚੱਲ ਤੈਨੂੰ ਖੁਸ਼ ਹੋ ਕੇ ਦੇ ਦੂੰ।
ਇਹ ਦਲਾਲੀ ਵੀ ਗਈ ਤੇ
ਤੂੰ ਨਾ ਬੋਲ ਸਰਪੰਚ, ਹਟ ਜਾ।
ਤੁਸੀਂ
ਇਹ ਗੱਲ ਨਾ ਬੋਲਿਆ ਕਰ।
ਇਹ ਇਹੋ ਜਿਹੇ ਹੁੰਦੇ ਨੇ, ਮੈਂ ਤੈਨੂੰ ਉਹ ਨਹੀਂ ਕਹਿੰਦਾ ਵੀ ਸੌਦਾ ਹੀ ਰੁਕ ਜੇ ਹੈਂ।
ਤੜਕੇ ਨਾਲ ਗੱਲ ਕਰੀ ਹੋਈ ਬੰਦਿਆਂ ਨਾਲ, ਤੜਕੇ ਦੀ ਗੱਲ ਕਰੀ ਹੋਈ ਹੈ।
ਚੱਲ ਇਹਨੂੰ ਬਾਪੂ ਖੁਸ਼ ਹੋ ਕੇ ਦੇ ਦੀ, ਇਹ ਵੀ ਵਿਚਾਰਾ ਐ ਲਾਲਾ ਧਨੌਲੇ ਤੋਂ ਆਉਂਦਾ ਆਪਣੇ ਭੈਣ ਹੈ।
ਪੈਸੇ ਜਾਂ ਪੂਰੇ ਹੋ ਜਾਣਗੇ ਫਿਰ ਦੇ ਦੀ, ਜਾਂ ਪੂਰੇ ਪੈਸੇ ਜਾਣਗੇ ਦੇ ਦੂੰਗਾ। ਚੱਲ ਨਹੀਂ ਨਹੀਂ ਨਾ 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 ਨਾ।
ਤੈਨੂੰ ਸਤਾਈ ਸਾਢੇ ਸਤਾਈ ਰਾਤ ਦੀ ਅਠਾਈ ਦੀ ਬੱਕਰੀ ਚੱਕ ਯਾਰ। ਲੈ
ਬੜਾ ਉਹ ਛੱਡੋ ਯਾਰ, ਕਾਹਨੂੰ ਫਿਰ ਹੁਣ ਹੁਣ ਇਸ ਤੋਂ ਉੱਪਰ ਤਾਂ ਤੁਹਾਨੂੰ ਪਤਾ ਹੀ ਹੈ ਤੇਰਾ ਹੀ ਰਾਤ।
ਲੈ ਅਠਾਈ ਹੁਣ ਯਾਰ।
ਉਹੀ ਮੈਂ ਕਹਿ ਤੁਹਾਨੂੰ, ਮੈਂ ਤਾਂ ਸਤਾਈ ਤੋਂ
ਲਓ ਬਾਈ, ਅਠਾਈ ਹਜ਼ਾਰ ਰੁਪਏ ਲਾਤਾ ਬੱਕਰੀ ਦੇ ਉੱਤੇ।
ਚਾਰ ਬੱਕਰੀ ਦੇ
ਬਹੁਤ ਚਲੋ।
ਦੇਖ ਬਈ, ਮੈਂ ਆਪਦੀ ਲਾਗ ਲਾਉਂਗਾ, ਮੇਰੀ ਮੇਰੀ ਲਾਗ ਮੇਰੇ ਖੁਸ਼ ਹੋ ਕੇ ਦੇ ਦੀ ਯਾਰ।
ਯਾਰ
ਤੇਰੀ ਬੱਕਰੀ ਕੱਸ ਕੇ ਵੇਚੀ ਯਾਰ।
ਦੇ ਦੇ ਬਸ।
ਬਸ ਠੀਕ ਆ ਯਾਰ, ਮੈਨੂੰ ਵੀ ਖੁਸ਼ ਕਰਦੀ ਮਾੜਾ ਮੋਟਾ, ਮੈਂ ਵੀ ਤਾਂ ਮੱਥਾ ਮਾਰਦਾ ਫਿਰਦਾ। ਲੈ ਫੜਾ, ਪਹਿਲਾਂ ਲਾ ਸਤਾਈ ਕਿ ਅਠਾਈ?
ਅਠਾਈ ਲਾਏ ਦੀ, ਅਠਾਈ।
ਅਠਾਈ। ਲੈ ਹੁਣ ਜੇ ਬੱਕਰੀ ਰੱਖ ਲਈ ਤੂੰ, ਪੱਕੇ ਮੁੱਦੇ ਹੋਊ ਯਾਰ। ਸਾਢੇ ਸਤਾਈ ਦੀ ਬੱਕਰੀ ਦੇ।
ਸਾਢੇ ਅਠਾਈ
ਸਾਢੇ ਅਠਾਈ ਦੀ।
ਸਾਢੇ ਅਠਾਈ ਦੀ।
ਨਹੀਂ,
ਹੋਰ ਫਿਰ
ਮੈਂ ਬੱਕਰੀ ਦੇ ਨਾ ਬੱਤੀ ਹਜ਼ਾਰ ਦੀ ਉਗਦੀਆਂ ਲੈ ਨਹੀਂ ਲੈਂਦੇ।
ਬੱਤੀ ਕਿੰਨਾ ਹੁੰਦਾ ਹੈ?
ਤੀਹ ਤੇ ਦੋ।
ਤੀਹ ਦੇ ਦੋ, ਤੀਹ ਤੇ ਦੋ।
ਓ ਚਾਚੇ, ਇੱਧਰ ਨੂੰ ਹੋ ਹੁਣ ਮਾੜਾ ਜਿਹਾ ਇੱਧਰ ਨੂੰ ਹੋ।
ਹਾਂ ਬਸ, ਇਹ ਤੋਂ ਘੱਟ ਨਹੀਂ ਦੇਣੀ, ਇਹ ਤੋਂ ਘੱਟ ਦੇਣੀ ਨਹੀਂ।
ਦੇ ਸਾਈ ਲਾਣੇਦਾਰ ਨੂੰ। ਲਾਣੇਦਾਰ, ਇੱਕ ਗੱਲ ਸੁਣ, ਹੁਣ ਦਈ ਨਾ ਦਈ, ਝੂਟਾ ਇੱਕੋ ਵੱਜੂ
ਖੜ ਜਾ।
ਮਾਰ ਦੇ,
ਹੈ। ਆ ਫੜ, ਆ ਕਰ ਹੱਥ, ਪੂਰੇ ਤੀਹ ਹਜ਼ਾਰ ਦੀ ਬੱਕਰੀ ਹੋ ਗਈ।
ਮਾਰ ਦੇ ਝੂਟਾ। ਆ ਠੀਕ ਆ, ਠੀਕ ਆ ਬਾਪੂ,
ਠੀਕ ਆ।
ਰੱਖ।
ਉਹ ਠੀਕ ਆ ਬਾਪੂ।
ਠੀਕ ਆ, ਉਹ ਠੀਕ ਆ,
ਓ ਬਾਵਲਾ ਬੜਾ
ਜਾ ਬਾਬਾ ਓਏ, ਦੇ ਦੇ ਕਹਿ ਦੇਣਾ ਯਾਰ।
ਉਹ ਗੋਲਾ ਮਾਰਾ।
ਲਾਣੇਦਾਰਾ ਸਾਡੇ ਬਾਪਾਂ
ਇਹ ਪਤਾ ਹੁਣ
ਉਹ ਮੇਰੀ
ਵਰਗਾ।
ਕਿਉਂ ਓਏ?
ਹਾਂ।
ਮੈਂ ਦੇਖੋ।
ਓ ਬਾਈ, ਕੁਛ ਨਹੀਂ ਹੁੰਦਾ।
ਓ ਯਾਰ ਖੜ ਜਾ।
ਉਹ ਠੀਕ ਆ ਬਾਈ, ਠੀਕ ਆ ਹੁਣ।
ਓ ਬਾਈ ਓਏ,
ਔਖਾ ਹੋਏਗਾ ਤੂੰ, ਤੇਰਾ ਔਖਾ ਹੋਊ ਬਾਪੂ, ਉਹਨੋਂ ਫੁੱਦੂ ਬਣਾਈ ਜਾਂਦਾ।
ਲੈ ਹੁਣ।